ਅੱਛਾ, ਇੱਕ ਗੱਲ ਦੱਸੋ, ਜੇ ਹੁਣ ਯੁੱਧ ਲੜਾਈ ਲੱਗ ਜਵੇ, ਹਾਂਜੀ, ਤਾਂ ਪੁਰਾਣੇ ਫੌਜੀਆਂ ਨੂੰ ਬੁਲਾ ਰਹੇ ਹੈ, ਹਾਂਜੀ, ਤੇ ਫਿਰ ਚੱਲ ਜੂਗੇ ਤੁਸੀਂ?
ਹਾਂ।
ਹਾਂਜੀ।
ਕੋਈ ਨਾ, ਦੇਸ਼ ਪਿੱਛੇ ਜਾਵਾਂਗੇ।
ਜਾਓਗੇ?
ਹਾਂ ਜੀ।
ਲਓ ਜੀ ਤਾੜੀਆਂ। ਹਾਂ, ਦੇਸ਼ ਪਿੱਛੇ ਜਾਵਾਂਗੇ ਜੀ, ਬਾਪੂ ਜੀ ਕਹਿੰਦੇ। ਪੁਰਾਣੇ ਸੈਨਿਕਾਂ ਦੀ ਲੋੜ ਹੈਗੀ ਹੈ। ਹਾਂ, ਦੇਖੋ ਜੀ, ਬਾਪੂ ਜੀ ਯੁੱਧ ਲਈ, ਲੜਾਈ ਲਈ ਜਾਣ ਲਈ ਤਿਆਰ ਹੈ।
ਜੰਗ 45 ਦਾ ਜਰਮਨ ਨਾਲ ਲੱਗਿਆ ਸੀ ਅੰਗਰੇਜ਼ਾਂ ਦਾ।
ਅੱਛਾ।
ਉਹਦੇ ਮੈਂ ਭਰਤੀ ਹੋਇਆ ਸੀ।
ਅੱਛਾ, 1945, ਸੈਕਿੰਡ ਵਰਲਡ ਵਾਰ।
ਹਾਂ ਜੀ, ਹਾਂ ਜੀ।
ਕਮਾਲ ਦੀ ਗੱਲ ਹੈ, ਸੈਕਿੰਡ ਵਰਲਡ ਵਾਰ ਦੇ ਵਿੱਚ ਭਰਤੀ ਹੋਏ ਬਾਪੂ ਜੀ। ਅੱਛਾ, ਫਿਰ ਉੱਥੇ ਅੰਗਰੇਜ਼ਾਂ ਨੇ ਭਰਤੀ ਕੀਤਾ ਤੁਹਾਨੂੰ?
ਹਾਂ ਜੀ, ਅੰਗਰੇਜ਼ ਨੇ।
ਅੰਗਰੇਜ਼ ਨੇ ਭਰਤੀ ਕੀਤਾ।
ਹਾਂ ਜੀ। 47 ਦੇ ਵਿੱਚ ਆ ਕੇ ਜੰਗ ਦਾ ਫੈਸਲਾ ਹੋ ਗਿਆ। ਅੰਗਰੇਜ਼ਾਂ ਦਾ, ਜਰਮਨ, ਜਾਪਾਨ। ਇਹ ਲੜਦੇ ਸੀ। ਇੱਕ ਪਾਸੇ ਜਰਮਨ, ਜਾਪਾਨ, ਤੇ ਇੱਕ ਪਾਸੇ ਸਾਡਾ ਭਾਰਤ ਲੜਾ, ਅੰਗਰੇਜ਼ਾਂ ਦੇ ਮਾਤਹਿਤ ਸੀ।
ਹਾਂ।
ਸਾਨੂੰ ਆਪਕਾ ਨਾਮ ਸੁਣ ਕੇ ਨਜ਼ਾਰਾ ਆ ਗਿਆ।
ਅੱਛਾ ਜੀ। ਹਾਂ ਜੀ। ਮੇਰਾ ਨਾਮ ਪਤਾ ਤੁਹਾਨੂੰ?
ਨਹੀਂ, ਪਤਾ ਤਾਂ ਨਹੀਂ ਪਤਾ।
ਹਾਂ, ਪਰ ਉਹ ਮਿਲ ਕੇ ਖੁਸ਼ੀ ਹੋ ਗਈ।
ਮਿਲ ਕੇ ਖੁਸ਼ੀ।
ਸਾਨੂੰ ਵੀ, ਮੈਨੂੰ।
ਸਾਡੀ ਆਵਾਜ਼ ਇਹੀ ਹੈ।
ਅੱਛਾ ਜੀ।
ਖੁਸ਼ੀਆਂ ਹੋਣਾ ਹੈ।
ਉਹ ਕਈ ਕਹਿੰਦੇ ਬਹੁਤ ਉੱਚਾ ਬੋਲਦਾ, ਪਰ ਅਸੀਂ ਬਾਪੂ ਬੇਬੇ ਨਾਲ ਗੱਲਾਂ ਕਰਦੇ ਉੱਚੇ ਬੋਲਣ ਦੀ ਆਦਤ ਪੈ ਗਈ ਸਾਨੂੰ।
ਕੋਈ ਨਹੀਂ, ਕੋਈ।
ਤਾਂ ਬਾਪੂ ਜੀ, ਬੋਲ ਪਛਾਣ ਲਿਆ ਮੇਰਾ ਤੁਸੀਂ, ਹੈਂ? ਰੋਪੜ ਤੇ ਆਏ ਅਸੀਂ।
ਅੱਛਾ ਜੀ।
ਹਾਂਜੀ, ਤਜਿੰਦਰ ਚੋਪੜਾ ਮੇਰਾ ਨਾਮ ਹੈ।
ਬਹੁਤ ਬਹੁਤ ਧੰਨਵਾਦ।
ਹਾਂ, ਯਾਦ ਰੱਖ ਲਿਓ ਹੁਣ।
ਜ਼ਰੂਰ ਜੀ।
ਹਾਂ, ਮੈਂ ਵੀ ਤੁਹਾਡਾ ਨਾਮ ਯਾਦ ਰੱਖ ਲਿਆ।
ਅਸੀਂ ਲਿਖ ਲਿਆ ਜੀ ਆਪਣੇ ਦਿਲ ਪਰ।
ਅੱਛਾ, ਹਾਂ, ਕਿਆ ਕਮਾਲ ਹੈ, ਤੁਸੀਂ ਲਿਖ ਲਿਆ, ਅਸੀਂ ਵੀ ਤੁਹਾਡਾ ਨਾਮ ਲਿਖ ਲਿਆ ਦਿਲ ਤੇ ਜੀ। ਹਾਂ, ਬਿਲਕੁਲ ਜੀ, ਬੇਬੇ ਦਾ ਵੀ, ਤੁਹਾਡਾ ਵੀ। ਔਰ ਦੇਖੋ, ਤੁਹਾਡੇ ਕਰਕੇ ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚ ਸਾਨੂੰ ਬੜੇ ਫੋਨ ਆਏ, ਕਹਿੰਦੇ ਸਾਡੇ ਘਰ ਵੀ ਬਾਪੂ ਦੀ ਇੰਟਰਵਿਊ ਕਰ ਜੋ, ਸਾਡੀ ਬੇਬੇ ਦੀ ਇੰਟਰਵਿਊ ਕਰ ਜੋ। ਤਾਂ ਤੁਹਾਨੂੰ ਦੇਖਾ ਦੇਖੀ ਹੋਰ ਵੀ ਪਿੰਡਾਂ 'ਚ ਲਾਗ ਲੱਗ ਗਈ ਵੀ ਲਿਆਓ ਜੀ, ਸਾਨੂੰ ਵੀ ਕਰੋ ਜੀ ਗੱਲਾਂ ਬਾਤਾਂ।
ਬਹੁਤ ਬਹੁਤ ਪਰਮਾਤਮਾ ਤੁਹਾਨੂੰ ਤਰੱਕੀ ਦੇਵੇ।
ਲਓ ਜੀ, ਸ਼ੁਕਰੀਆ ਜੀ। ਬਾਪੂ ਜੀ, ਕੋਈ ਪੁਰਾਣੀ ਗੱਲ ਸੁਣਾਓ, ਕੋਈ ਜ਼ਬਰਦਸਤ ਗੱਲ ਜਿਹੜੀ ਤੁਹਾਡੀ ਜ਼ਿੰਦਗੀ ਦੀ ਯਾਦਗਾਰੀ ਗੱਲ ਹੈ, ਜਿਹੜੀ ਤੁਸੀਂ ਕਦੇ ਨਹੀਂ ਭੁੱਲਦੇ, ਉਹ ਸੁਣਾਓ।
ਕੋਈ ਖਾਸ ਗੱਲ ਤਾਂ ਜੀ ਜ਼ਿੰਦਗੀ ਦਾ ਜਿਹੜੀ ਉਮਰ ਵਾਲੀ ਗੱਲ ਤਾਂ ਹੈ ਹੀ। ਕੋਈ ਤਾਂ ਖਾਸ ਗੱਲਾਂ ਨਹੀਂ ਜੀ, ਸਾਲ ਆਏ ਨੇ, ਉਹੀ ਉਮਰ ਬੀਤੀ ਗਈ ਹੈ। ਬਾਕੀ ਜਿਹੜੀ ਸੰਸਾਰ ਦੀਆਂ ਗੱਲਾਂ ਨੇ, ਉਹ ਕਈ ਜੰਗ ਆਏ ਨੇ, ਇੱਕ ਜੰਗ ਵਿੱਚ ਮੈਂ ਭਰਤੀ ਵੀ ਹੋਇਆ ਹੈ।
ਅੱਛਾ।
ਉਹ ਜੰਗ 45 ਦਾ ਜਰਮਨ ਨਾਲ ਲੱਗਿਆ ਸੀ ਅੰਗਰੇਜ਼ਾਂ ਦਾ।
ਅੱਛਾ।
ਉਹਦੇ ਮੈਂ ਭਰਤੀ ਹੋਇਆ ਸੀ।
ਅੱਛਾ, 1945, ਸੈਕਿੰਡ ਵਰਲਡ ਵਾਰ।
ਹਾਂ ਜੀ, ਹਾਂ ਜੀ।
ਕਮਾਲ ਦੀ ਗੱਲ ਹੈ, ਸੈਕਿੰਡ ਵਰਲਡ ਵਾਰ ਦੇ ਵਿੱਚ ਭਰਤੀ ਹੋਏ ਬਾਪੂ ਜੀ। ਬਾਪੂ ਜੀ, ਕਿੱਥੇ ਭਰਤੀ ਹੋਈ ਸੀਗੀ?
ਭਰਤੀ ਰੋਪੜ ਹੋਇਆ ਸੀ ਮੈਂ।
ਰੋਪੜ ਸ਼ਹਿਰ 'ਚ?
ਹਾਂ ਜੀ।
ਕਿਹੜੀ ਥਾਂ ਤੇ?
ਉਹ ਜੀ ਰੋਪੜ ਸ਼ਹਿਰ ਨਹੀਂ, ਉਹਦੀ ਅਦਾਲਤ ਹੈ ਜੀ ਕਚਹਿਰੀ ਸੀ। SDM ਦੀ।
ਅੱਛਾ।
ਉਹ 'ਚ ਗਿਆ ਸੀ। ਅੱਗੇ ਵੀ ਇਕੱਲਾ ਸੀ ਇੱਥੋਂ।
ਅੱਛਾ, ਕਾਹਤੇ ਗਏ ਸੀ, ਸਾਈਕਲ ਤੇ?
ਹੈਂ?
ਕਿ ਪੈਦਲ?
ਨਹੀਂ, ਪੈਦਲ।
ਪੈਦਲ ਹੀ ਗਏ ਸੀ।
ਅੱਛਾ, ਸਵਾਰੀ ਹੈ, ਕੋਈ ਥਈ ਹੈ, ਹੈ ਹੀ ਨਾ ਪੈਦਲ ਰੋਪੜ ਨੂੰ।
ਅੱਛਾ।
ਤੁਰ ਕੇ ਜਾਂਦੇ ਸੀ।
ਅੱਛਾ, ਫਿਰ ਉੱਥੇ ਅੰਗਰੇਜ਼ਾਂ ਨੇ ਭਰਤੀ ਕੀਤਾ ਤੁਹਾਨੂੰ?
ਹਾਂ ਜੀ, ਅੰਗਰੇਜ਼ ਨੇ।
ਅੰਗਰੇਜ਼ ਨੇ ਭਰਤੀ ਕੀਤਾ।
ਹਾਂ ਜੀ।
ਨਾਂ ਯਾਦ ਹੈ?
ਨਹੀਂ, ਨਾਂ ਤਾਂ ਅੰਗਰੇਜ਼ਾਂ ਦਾ ਪਤਾ ਹੀ ਹੈ।
ਅੱਛਾ, ਭਰਤੀ ਕਰ ਲਿਆ, ਕਹਿੰਦੇ ਬੂਰ ਮਾਜਰੇ ਤੋਂ ਆਇਆ ਸਰਦਾਰ ਉਜਾਗਰ ਸਿੰਘ, ਕਰ ਲਈਏ ਭਰਤੀ ਇਹਨਾਂ ਨੂੰ।
ਹਾਂ।
ਅੱਛਾ, ਫਿਰ ਕਿੱਥੇ ਗਏ ਸੀ ਜਦੋਂ ਯੁੱਧ ਹੋਇਆ, ਦੂਜਾ ਵਿਸ਼ਵ ਯੁੱਧ ਹੋਇਆ ਉਦੋਂ?
ਇੱਥੇ ਜਾਂਦੇ ਰੰਗੂਟੀ 'ਚ ਨੌਸ਼ਹਿਰਾ ਦੀਪੂ, ਜਿਹੜਾ ਪਿਸ਼ਾਵਰ ਦੇ ਕੋਲ ਪੈਂਦਾ ਹੈ, ਪਾਕਿਸਤਾਨ 'ਚ ਅੱਜ ਕੱਲ੍ਹ ਹੈ ਉਹ। ਜੀ। ਉੱਥੇ ਮੈਂ 2 ਸਾਲ ਰੰਗੂਟੀ 'ਚ ਸੀ। ਹਾਂ।
ਨੌਸ਼ਹਿਰੇ 'ਚ ਕੀਤੀ ਤੁਸੀਂ?
ਨੌਸ਼ਹਿਰਾ ਉਹ ਸਿੱਖ ਸੈਂਟਰ ਆ ਜੀ। ਅੱਛਾ। ਉਹ ਅੱਜ ਕੱਲ੍ਹ ਰਾਂਚੀ ਆ ਗਿਆ ਉਹ। ਹਾਂ ਜੀ।
ਉੱਥੇ ਫਿਰ ਤੁਹਾਨੂੰ ਸਿਖਲਾਈ ਦਿੱਤੀ ਗਈ?
ਹਾਂ, ਸਿਖਲਾਈ ਦਿੱਤੀ ਜੀ। ਹਾਂ। ਉਹ ਸਿੱਖ ਸੈਂਟਰ ਉਹਦੇ 'ਚ ਸਿੱਖ ਫੌਜਾਂ ਨੇ, ਸੱਤ ਫੌਜਾਂ। ਅੱਛਾ। ਸਿੱਖਾਂ ਦੀਆਂ।
ਹਾਂ ਜੀ। ਕਿਹੜੇ ਫਰੰਟ ਤੇ ਲੜਨ ਗਏ ਸੀ ਤੁਸੀਂ?
ਹੈਂ?
ਜਦ ਲੜਾਈ ਹੋਈ ਹੈ, ਦੂਜਾ ਵਿਸ਼ਵ ਯੁੱਧ ਹੋਇਆ ਹੈ, ਤੁਸੀਂ ਕਿਹੜੇ ਫਰੰਟ ਤੇ ਲੜੇ ਸੀ ਜਾ ਕੇ?
ਫਰੰਟ ਤੇ ਜੀ ਤੇਰਾ ਮਿਸਰ ਦਾ।
ਅੱਛਾ, ਉੱਥੇ ਹੀ ਰਹੇ?
ਹਾਂ, ਮਿਸਰ। ਅਸੀਂ ਗਏ ਸੀ, ਵੈਸੇ ਤਾਂ ਅਸੀਂ ਪਾਸੋਂ ਗਏ ਆ, ਸਾਨੂੰ ਇਹ ਬੰਬੇ ਭੇਜ ਦਿੱਤਾ। ਬੰਬੇ ਦੀ ਗੱਲ ਜਹਾਜ਼ ਚੜ੍ਹਨਾ ਸੀ। ਉੱਥੇ ਕੋਈ ਰੁਕਾਵਟ ਪੈ ਗਈ। ਸਾਡੇ ਜਹਾਜ਼ ਗਾਹਾਂ ਗਏ। ਕੁਛ 47 ਦੇ ਵਿੱਚ ਆ ਕੇ ਜੰਗ ਦਾ ਫੈਸਲਾ ਹੋ ਗਿਆ। ਅੰਗਰੇਜ਼ਾਂ ਦਾ, ਜਰਮਨ, ਜਾਪਾਨ। ਇਹ ਲੜਦੇ ਸੀ। ਇੱਕ ਪਾਸੇ ਜਰਮਨ, ਜਾਪਾਨ ਤੇ ਇੱਕ ਪਾਸੇ ਸਾਡਾ ਭਾਰਤ ਲੜ, ਅੰਗਰੇਜ਼ਾਂ ਦੇ ਮਾਤਹਿਤ ਸੀ। ਬਿਲਕੁਲ। ਇਹ ਲੜਦੇ ਸੀ। ਬਹੁਤ ਜ਼ਬਰਦਸਤ ਲੜਾਈ ਸੀ। ਇਹ ਨਹੀਂ ਪਤਾ ਸੀ ਵੀ ਅੱਜ 200 ਮਰ ਗਏ, 400 ਮਰ ਗਿਆ, ਕਿਸ ਮਰ ਗਿਆ। ਐਨਾ।
ਲਓ ਜੀ ਪੰਜਾਬੀਓ, ਵਾਕਈ ਵੀਡੀਓ ਦੇ ਸ਼ੁਰੂ 'ਚ ਮੈਂ ਇੱਕ ਲਫ਼ਜ਼ ਯੂਜ਼ ਕੀਤਾ ਸੀਗਾ, ਸਾਡੇ ਅਸਲੀ ਹੀਰੋ। ਦੇਖੋ, ਪੂਰੇ ਪੰਜਾਬ ਦੇ ਵਿੱਚ, ਮੈਂ ਕਹਿੰਦਾ ਇੰਡੀਆ 'ਚ ਵੀ ਸ਼ਾਇਦ ਟਾਵੇਂ ਟਾਵੇਂ ਹੋਣਗੇ, ਕੋਈ ਉਹ ਹੋਏਗਾ, ਵਿਰਲਾ ਹੀ ਹੋਏਗਾ ਜਿਹਨੇ ਦੂਸਰਾ ਵਿਸ਼ਵ ਯੁੱਧ ਲੜਿਆ ਹੋਵੇ, ਦੂਸਰੇ ਵਿਸ਼ਵ ਯੁੱਧ ਦੇ ਵਿੱਚ ਭਰਤੀ ਹੋਏ ਹੋਣ, ਦੂਸਰੇ ਵਿਸ਼ਵ ਯੁੱਧ ਦੇ ਸਮੇਂ ਦੇ ਫੌਜੀ ਹੋਣ ਜੀ, ਅੰਗਰੇਜ਼ਾਂ ਦੇ ਸਮੇਂ ਦੇ ਫੌਜੀ ਹੈ ਜੀ। ਔਰ ਦੂਸਰੇ ਵਿਸ਼ਵ ਯੁੱਧ ਨੂੰ ਸਮਝਾਉਣ ਦਾ ਵੀ ਤਰੀਕਾ ਬੜਾ ਵਧੀਆ, ਜਿਵੇਂ ਇਹਨੇ ਜਾਪਾਨ ਤੇ ਜਰਮਨ ਦੀ ਗੱਲ ਕੀਤੀ ਬਾਪੂ ਜੀ ਨੇ, ਦੂਸਰੇ ਪਾਸੇ British forces, India British forces ਦੇ ਅਧੀਨ, ਇਹ ਗੱਲਾਂ ਜਿਹੜੀਆਂ ਕੀਤੀਆਂ ਬਿਲਕੁਲ ਸਹੀ ਕੀਤੀਆਂ। ਦੂਸਰੇ ਵਿਸ਼ਵ ਯੁੱਧ ਨਾਲ ਸੰਬੰਧਿਤ ਘਟਨਾਵਾਂ ਦੇ ਉੱਤੇ ਜੇਕਰ ਤੁਸੀਂ ਕੋਈ ਜਾਣਕਾਰੀ ਦੇਣਾ ਚਾਹੁੰਦੇ ਹੋ ਜਾਂ ਪੁੱਛਣਾ ਚਾਹੁੰਦੇ ਹੋ, ਕਮੈਂਟ ਜ਼ਰੂਰ ਕਰਿਓ। ਬਾਪੂ ਜੀ ਦੇ ਬਿਹਾਫ ਤੇ ਪਰਿਵਾਰ ਦਾ ਕੋਈ ਨਾ ਕੋਈ ਜੀਅ ਉਸ ਦਾ ਜਵਾਬ ਜ਼ਰੂਰ ਦੇਗਾ। ਰੋਪੜ ਤੋਂ, ਬੂਰ ਮਾਜਰੇ ਤੋਂ ਇਹ ਵੀਡੀਓ ਬਣ ਰਿਹਾ ਹੈ। ਦੁਨੀਆ ਭਰ ਦੇ ਪੰਜਾਬੀਆਂ ਤੱਕ ਇਹ ਵੀਡੀਓ ਪਹੁੰਚਣਾ ਚਾਹੀਦਾ ਜੀ। ਆਹ ਦੇਖੋ ਜੀ, 100 ਸਾਲਾ ਬੇਬੇ ਜੀ ਔਰ ਇਹ ਬਾਪੂ ਜੀ ਸਰਦਾਰ ਉਜਾਗਰ ਸਿੰਘ ਜੀ, ਜਿਨ੍ਹਾਂ ਨੇ ਵਿਸ਼ਵ ਯੁੱਧ ਦੇ ਵਿੱਚ ਹਿੱਸਾ ਲਿਆ, ਰੋਪੜ ਦੇ ਵਿੱਚ ਭਰਤੀ ਹੋਏ ਸੀ। ਬਾਪੂ ਜੀ, ਬਹੁਤ ਬਹੁਤ ਵਧੀਆ, ਤੁਸੀਂ ਤਾਂ ਇੱਕ ਯਾਦ ਸੁਣਾ ਦਿੱਤੀ। ਇਹ ਯੁੱਧ
ਧੰਨਵਾਦ ਤੁਹਾਡਾ।
ਰੋਪੜ ਤੋਂ ਹੋਰ ਵੀ ਕੋਈ ਭਰਤੀ ਹੋਣ ਗਏ ਸੀ ਤੁਹਾਡੇ ਸੰਗੀ ਸਾਥੀ, ਦੋਸਤ ਮਿੱਤਰ?
ਨਹੀਂ।
ਇਕੱਲੇ ਹੀ ਸੀ ਤੁਸੀਂ?
ਉਸ ਤੋਂ ਬਾਅਦ ਬੈਠੇ ਬੈਠੇ ਸੁਬਹ 6 ਕੁ ਵਜੇ ਸਾਡਾ ਕੰਮ ਵੀ ਚੱਲਦਾ ਸੀ। ਉਹਦੇ ਘਰਾਂ ਫਿਰ ਲੰਬੀ ਜਿਹੀ ਗੱਲ ਸੀ ਨਾ। ਉਹ ਫਿਰ ਘੁਲਾੜੀ ਵੀ ਚੱਲਦੀ ਸੀ, ਗੰਨੇ ਪੀਹਦੇ ਸੀ। ਅੱਛਾ। ਮੈਂ ਘੁਲਾੜੀ ਵਾਲਾ ਇੱਕ ਮੇਰਾ ਭਰਾ ਸੀ, ਬਾਪ ਸੀ। ਉਹਨੂੰ ਮੈਂ ਛੱਡ ਕੇ 6 ਵਜੇ ਮੈਂ ਸਮੇਤ ਕੱਲੇ ਭੱਜ ਗਿਆ।
ਦੱਸ ਕੇ ਗਏ ਸੀ?
ਨਹੀਂ।
ਬਾਪੂ ਜੀ ਨੂੰ ਦੱਸੇ ਬਿਨਾਂ ਹੀ?
ਮੈਂ ਡਰਦਾ ਰਿਹਾ, ਫਿਰ ਮੈਂ ਜਾਣ ਨਹੀਂ ਦੇਣਾ ਸੀ।
ਅੱਛਾ।
ਹਾਂ। ਮੈਨੂੰ ਉਤਰੇ ਰੋਪੜ ਤੇ ਸਿੱਧੇ ਉਹਨਾਂ ਨੇ ਨੌਸ਼ਹਿਰੇ ਭੇਜ ਤੇ, ਸਿੱਧੇ ਘਰ ਨਹੀਂ ਆਉਣ ਦਿੱਤੇ।
ਅੱਛਾ, ਘਰ ਆਣ ਹੀ ਨਹੀਂ ਦਿੱਤਾ?
ਨਹੀਂ, ਨਹੀਂ।
ਤੇ ਬਾਪੂ ਜੀ ਨੂੰ ਪਤਾ ਵੀ ਨਹੀਂ ਚੱਲਿਆ ਫਿਰ, ਹੈਂ?
ਨਾ, ਉਹ ਚੱਲ ਗਿਆ, ਦੂਏ ਦਿਨ ਲੱਗ ਗਿਆ।
ਅੱਛਾ, ਕਿਸੇ ਨੂੰ ਸੁਨੇਹਾ ਲਾ ਤਾ ਸੀ ਬੂਰ ਮਾਜਰੇ?
ਨਹੀਂ, ਪਤਾ ਲੱਗ ਜਾਂਦਾ।
ਪਤਾ ਲੱਗ ਗਿਆ ਤਾ। ਹਾਂ। ਵੀ ਮੁੰਡਾ ਚਲਾ ਗਿਆ ਹੈ।
ਇੱਕ ਬੰਦਾ ਮੇਰੇ ਨਾਲ ਗਿਆ ਸੀ ਹੋਰ। ਉਹ ਮੇਰੇ ਨਾਲ ਮੈਨੂੰ ਕਰਾਉਣੇ ਗਿਆ ਸੀ ਵੈਸੇ। ਅੱਛਾ। ਹਾਂ, ਉਹ ਦੱਸਣਾ ਸੀ।
ਉਹ ਭਰਤੀ ਇੱਥੇ ਕਰਾਉਂਦੇ ਵੀ ਸੀਗੇ ਨਾ ਜੀ, ਇਹ ਕਹਿੰਦੇ ਜੀ ਇਹ ਜਿਹੜਾ ਬਹਿਰਾਮਪੁਰ ਬੇਟ ਹੈਗਾ, ਜਿਹੜਾ ਪਿੰਡ ਹੈਗਾ ਬਹਿਰਾਮਪੁਰ, ਜੀ। ਇੱਥੇ ਕੋਈ ਭਰਤੀ ਭੁਰਤੀ ਕਰਾਉਣ ਦੇ ਏਜੰਟ ਹੁੰਦੇ ਸੀ ਜਦ?
ਹਾਂ ਜੀ।
ਏਜੰਟ ਸੀਗੇ ਨਾ?
ਬਹਿਰਾਮਪੁਰ ਵਿੱਚ ਤਾਂ ਕੋਈ ਹੋਣਾ ਜੀ ਕੋਈ।
ਕੋਈ ਜਾਣਕਾਰੀ ਹੈ ਵੀ ਏਜੰਟ ਹੁੰਦੇ ਸੀਗੇ ਭਰਤੀ ਕਰਾਉਣ ਵਾਲੇ?
ਪਤਾ ਨਹੀਂ, ਕਈ ਫਿਰਦੇ ਹੋਏ ਜੀ, ਫਿਰ ਇੱਕ ਰੋਪੜ ਦੇ ਵਿੱਚ, ਜੋ ਕੁਰਾਲੀ ਦੇ ਵਿੱਚ। ਬਹਿਰਾਮਪੁਰ ਦਾ ਤਾਂ ਸ਼ਾਇਦ ਨਹੀਂ ਸੀ, ਇੱਕ ਸਿੰਘ ਪੁਰੇ ਦੇ ਹੁੰਦਾ ਸੀ। ਹਾਂ। ਇੱਕ ਸਿੰਘ ਮਾਜਰੇ ਦਾ ਹੁੰਦਾ ਸੀ। ਹਾਂ। ਇਹ ਪਿੰਡਾਂ ਦੇ ਛੇ ਦੋ ਚਾਰ ਬੰਦੇ।
ਲਓ ਜੀ ਪੰਜਾਬੀਓ, ਜਿੱਥੇ ਤੱਕ ਮੇਰੀ ਜਾਣਕਾਰੀ ਹੈ ਕਿ ਜਦੋਂ First World War, Second World War ਹੋਈ ਤਾਂ ਕੁਰਾਲੀ ਰੋਪੜ ਦਾ ਸਾਡਾ ਜਿਹੜਾ ਏਰੀਆ ਹੈ, ਜ਼ਿਲ੍ਹਾ ਪੁਰਾਣਾ ਅੰਬਾਲਾ, ਤਾਂ ਇੱਥੇ ਕੀ ਹੁੰਦਾ ਸੀਗਾ ਕਿ ਏਜੰਟ ਛੱਡੇ ਹੁੰਦੇ ਸੀ ਅੰਗਰੇਜ਼ਾਂ ਨੇ, ਉਹ ਭਰਤੀ ਕਰਾਉਂਦੇ ਸੀਗੇ। ਹਾਂ। ਔਰ ਉਹਨਾਂ ਏਜੰਟਸ ਨੂੰ ਬਾਅਦ ਦੇ ਵਿੱਚ ਮੁਰੱਬੇ ਦਿੱਤੇ ਗਏ, ਬੜੀ ਵੱਡੀ ਜ਼ਮੀਨ ਦਿੱਤੀ ਗਈ, ਕਈ ਕਈ ਪਿੰਡਾਂ ਦੀ ਜ਼ਮੀਨ ਉਹਨਾਂ ਨੂੰ ਦਿੱਤੀ ਗਈ, ਅਲਾਟ ਹੋਈ। ਇਸ ਗੱਲ ਦੇ ਉੱਤੇ ਕਰਿਓ ਕਮੈਂਟ ਕਿ ਇਹ ਮੇਰੀ ਜਾਣਕਾਰੀ ਸਹੀ ਹੈ ਜਾਂ ਗਲਤ ਹੈ। ਅਤੇ ਉਹ ਭਰਤੀ ਕਰਾਉਂਦੇ ਸੀ, ਸਿਰਫ ਉਹਨਾਂ ਦਾ ਕੰਮ ਸੀਗਾ ਕਿ ਲੋਕਾਂ ਨੂੰ ਮੋਟੀਵੇਟ ਕਰਨਾ, ਨੌਜਵਾਨਾਂ ਨੂੰ, ਜਿਵੇਂ ਬਾਪੂ ਜੀ ਇਹ ਭਰਤੀ ਹੋਣ ਗਏ, ਇਸ ਤਰ੍ਹਾਂ ਲੋਕਾਂ ਨੂੰ, ਨੌਜਵਾਨਾਂ ਨੂੰ, ਆਮ ਜਨਤਾ ਨੂੰ ਮੋਟੀਵੇਟ ਕਰਦੇ ਸੀ। ਪਿੰਡਾਂ ਦੇ ਵਿੱਚ ਜਾ ਜਾ ਕੇ ਡਗੇ ਵਜਾਉਂਦੇ ਸੀਗੇ, ਨਗਾੜੇ ਵਜਾਉਂਦੇ ਸੀਗੇ ਔਰ ਪਿੰਡ ਦੇ ਵਿੱਚ ਜਾ ਕੇ ਉਹ ਉੱਚੀ ਉੱਚੀ ਮੁਨਾਦੀ ਕਰਾਉਂਦੇ ਸੀ ਭਰਤੀ ਹੋਣ ਦੀ। ਬਾਪੂ ਜੀ, ਸਹੀ ਗੱਲ ਕਹੀ ਹੈ ਨਾ? ਮੁਨਾਦੀ ਕਰਾਉਂਦੇ ਸੀਗੇ?
ਸਹੀ ਹੈ, ਠੀਕ ਹੈ।
ਅਸੀਂ ਵੀ ਨਾ ਜਾਣਕਾਰੀ ਸਾਨੂੰ ਪੁਰਾਣੇ ਬਜ਼ੁਰਗਾਂ ਤੋਂ ਹੀ ਪਤਾ ਲੱਗਦੀ, ਗੱਲਾਂ ਬਾਤਾਂ ਕਰਦੇ। ਆਹ ਜਿਹੜੇ ਵੀਡੀਓ ਬਣਾ ਰਹੇ ਨਾ ਜੀ ਅਸੀਂ, ਜੀ। ਇਹ ਇੱਕ ਤਰ੍ਹਾਂ ਦੀ ਕਿਤਾਬ ਲਿਖੀ ਗਈ ਬਸ।
ਸ਼ੁਕਰਾਨਾ।
ਹਾਂ।
ਹਾਂ, ਧੰਨਵਾਦ।
ਲਓ ਜੀ, ਆਪਾਂ ਬੇਬੇ ਨਾਲ ਵੀ ਗੱਲਾਂ ਕਰਨੀਆਂ, ਬਾਪੂ ਨਾਲ ਵੀ ਕਰਨੀ ਹੈ ਤੇ ਨਾਲ ਨਾਲ ਇਹ ਪਰਿਵਾਰ ਦੇ ਨਾਲ ਵੀ ਕਰਨੀ ਹੈ। ਔਰ ਦੇਖੋ, ਹੁਣ ਫੇਰ ਬੇਬੇ ਕੋਲ ਚੱਲਦੇ ਆਂ। ਬੇਬੇ, ਜਦ ਬਾਪੂ ਫੌਜ 'ਚ ਗਏ ਸੀਗੇ, ਹੈਂ, ਉਸ ਤੋਂ ਬਾਅਦ ਪੈਨਸ਼ਨ ਲੱਗੀ, ਪੈਸੇ ਪੂਸੇ ਦਿੰਦੇ ਤੁਹਾਨੂੰ?
ਨਹੀਂ।
ਨਹੀਂ ਦਿੰਦੇ? ਪੈਨਸ਼ਨ ਦੇ ਪੈਸੇ ਕਿੱਥੇ ਜਾਂਦੇ ਆ?
ਲਿਆਉਂਦਾ ਹੁੰਦਾ ਪੈਨਸ਼ਨ ਆਪਣੀ।
ਆਪਣੇ ਕੋਲੇ ਰੱਖ ਲੈਣੀ?
ਹਾਂ।
ਬਾਪੂ ਨੂੰ ਕਹਿ ਦੀਏ ਵੀ ਲਿਆ ਕਰੇ।
ਹੈਂ?
ਚਾਹੀਦੇ ਪੈਸੇ?
ਤਾਂ ਚਾਹੀਦੇ ਮੈਂ ਵੀ।
ਹਾਂ, ਚਾਹੀਦੇ ਪੈਸੇ ਚਾਹੀਦੇ। ਅੱਛਾ, ਠੀਕ ਹੈ। ਬੇਬੇ ਤਾਂ ਪੱਕੀ ਪੈਸੇ ਦੇ ਨਾਂ ਤੇ ਐਨ। ਹਾਂ, ਕਿੰਨੇ ਕੁ ਚਾਹੀਦੇ ਪੈਸੇ?
ਹਾਂ, ਜਿੰਨੇ ਕਹੇ ਓਨੇ ਲੈ ਲੂੰਗੀ।
ਦੱਸੋ। ਅੱਛਾ, ਜਿੰਨੇ ਕਹੇ ਓਨੇ। ਹੁਣੇ ਦਿਲਾ ਦਿੰਦੇ ਬਾਪੂ ਤੋਂ। ਬਾਪੂ ਜੀ, ਪੈਸੇ ਦੇ ਦਿਆ ਕਰੋ ਬੇਬੇ ਨੂੰ ਪੈਨਸ਼ਨ ਦੇ ਥੋੜ੍ਹੇ ਜਿਹੇ।
ਜਿੰਨੇ ਮੰਗੋ।
ਰੋਪੜ ਚੰਡੀਗੜ੍ਹ ਘੁੰਮਣ ਜਾਣਾ ਹੁੰਦਾ ਬੇਬੇ ਨੇ ਕਿਤੇ।
ਮੈਂ ਕਿਹਾ ਜਿੰਨੇ ਮੰਗੋ।
ਉਹ ਕਹਿੰਦੇ ਜਿੰਨੇ ਮਰਜ਼ੀ ਮੰਗ ਲਓ। ਕਰਾ ਦਈਏ ਸਮਝੌਤਾ ਅੱਜ?
ਆਹੋ।
ਕਰਾ ਦਈਏ ਜੀ ਸਮਝੌਤਾ ਅੱਜ ਫਿਰ? ਹੈਂ, ਕਰਾ ਦਈਏ ਜੀ ਫਿਰ?
ਹਾਂ, ਕਰਾ।
ਅੱਛਾ, ਕਿੰਨੇ ਪੈਸੇ ਚਾਹੀਦੇ ਦੱਸੋ ਹੁਣ ਫਿਰ? 500, 1000, 2000, 5000?
500 ਚਾਹੀਦਾ ਹੈ।
500 ਚਾਹੀਦਾ ਹੈ। ਲਓ ਜੀ।
ਬਹੁਤੇ ਲਾਲਚ ਨਹੀਂ ਕਰਦੇ।
ਹਾਂਜੀ?
ਬਹੁਤੇ ਲਾਲਚ ਨਹੀਂ ਕਰਦੇ।
ਲਾਲਚ ਨਹੀਂ ਕਰਤਾ, ਉਹਨੇ ਕਿਹਾ 500 ਮਿਲ ਹੀ ਜਾਊਗਾ ਨਾ, ਹਰ ਮਹੀਨੇ ਮਿਲ ਜਾਇਆ ਕਰੂਗਾ ਪਹਿਲੀ ਨੂੰ।
ਆਹੋ, ਪਹਿਲੀ ਨੂੰ।
ਪਹਿਲੀ ਨੂੰ।
ਅੱਛਾ।
ਫਿਰ ਕਿਆ ਕਰੋਗੇ 500 ਰੁਪਏ ਦਾ?
ਸੌ ਚੀਜ਼ ਮੰਗਾਉਣੀ ਮੈਨੂੰ।
ਕਿਆ ਕਿਆ ਮੰਗਾਉਣਾ ਦੱਸੋ?
ਹਾਂ।
ਉਹ ਤਾਂ ਜੋਤੀ ਨੇ ਲਿਆ ਦੇਣੀ ਤੁਹਾਨੂੰ।
ਆਹੋ, ਜੋਤੀ।
ਹੈਂ?
ਹਾਂ।
500 ਰੁਪਏ ਕਿਆ ਕਰਨਾ ਹੈ?
ਚਾਹੀਦਾ ਮੈਨੂੰ।
ਚਾਹੀਦਾ?
ਹਾਂ।
ਕਿੱਥੇ ਰੱਖੋਗੇ? ਕੋਈ ਚੱਕ ਕੇ ਨਾ ਲੈ ਜਾਵੇ।
ਨਹੀਂ ਚੱਕਦਾ।
ਅੱਛਾ, ਪਰਸ ਪੁਰਸ ਹੈਗਾ?
ਹੈਂ?
ਪਰਸ ਰੱਖਿਆ ਵਾ?
ਹਾਂ, ਹਾਂ।
ਹਾਂ, ਆਹ ਦੇਖੋ ਜੀ, ਬਜ਼ੁਰਗਾਂ ਦੇ ਨਾਲ ਜਦੋਂ ਅਸੀਂ ਗੱਲਾਂ ਕਰਦੇ ਹਾਂ ਨਾ ਜੀ, ਸਾਡਾ ਮਕਸਦ ਇਹੀ ਹੁੰਦਾ ਕਿ ਉਹਨਾਂ ਨੂੰ ਬਿਲਕੁਲ ਉਹਨਾਂ ਨੂੰ ਲਾਈਫ ਦੇ ਵਿੱਚ ਲੈ ਆਉਣਾ ਜੀ। ਇਹੀ ਕਾਰਨ ਅਸੀਂ ਬਜ਼ੁਰਗਾਂ ਦੇ ਨਾਲ ਗੱਲਾਂ ਬਾਤਾਂ ਕਰਦੇ ਹਾਂ ਤੇ ਨਾਲੇ ਯਾਦਾਂ ਕ੍ਰੀਏਟ ਕਰਦੇ ਹਾਂ। ਸਾਰਾ ਪਰਿਵਾਰ ਦੇਖੋ ਜੀ, ਬੜਾ ਜ਼ਬਰਦਸਤ ਪਰਿਵਾਰ ਹੈ, ਬੜੇ ਸੇਵਾਦਾਰ ਹੈਗੇ ਜੀ। ਔਰ ਇੱਕ ਇੱਕ ਬੰਦੇ ਤੇ ਅਸੀਂ ਕੈਮਰਾ ਪਾ ਕੇ ਫਿਰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਜੀ। ਆਹ ਸਾਰੇ ਜੀ ਬੈਠੇ ਆ ਜੀ ਤੇ ਬੂਰ ਮਾਜਰੇ ਰੋਪੜ ਦੇ ਵਿੱਚ ਇਹ ਵੀਡੀਓ ਬਣ ਰਿਹਾ ਜੀ। ਬਾਪੂ ਜੀ ਬ੍ਰਿਟਿਸ਼ ਆਰਮੀ ਦੇ ਰਿਟਾਇਰਡ ਸੋਲਜਰ ਹੈ। 1945 ਦੇ ਵਿੱਚ ਇਹ ਰੋਪੜ ਦੇ ਵਿੱਚ ਭਰਤੀ ਹੋਏ ਅਤੇ ਸੈਕਿੰਡ ਵਰਲਡ ਵਾਰ ਦੇ ਵਿੱਚ ਇਹਨਾਂ ਨੇ ਹਿੱਸਾ ਲਿਆ ਹੋਇਆ ਜੀ। ਇਹ ਬਹੁਤ ਵੱਡੀ ਗੱਲ ਹੈ। ਕੋਈ ਸਰਕਾਰ ਦਾ ਬੰਦਾ ਵੀ ਆਇਆ ਤੁਹਾਨੂੰ ਮਿਲਣ?
ਕਦੋਂ?
ਕਦੀ ਕਦੀ ਆਇਆ ਸਰਕਾਰੂ ਬੰਦਾ ਕੋਈ ਮਿਲਣ?
ਨਹੀਂ, ਐਸੇ ਕੋਈ ਖਾਸ ਗੱਲ ਹੀ ਨਹੀਂ ਹੈ।
ਉਹ ਅੱਜ ਕੱਲ੍ਹ ਕਈ ਵਾਰੀ ਹੁੰਦਾ ਵੀ ਆ ਜਾਂਦੇ ਆ, ਕੋਈ ਮਿਲਣ ਆ ਸਕਦਾ ਤੁਹਾਨੂੰ?
ਆਉਂਦੇ ਰਹਿੰਦੇ ਨੇ।
ਆਉਂਦੇ ਰਹਿੰਦੇ ਆ।
ਕੋਈ ਫੌਜੀ ਆ ਗਿਆ, ਕੋਈ ਉਹਨੇ ਫੌਜ ਆਈ ਤੇ ਕੋਈ ਅਫਸਰ ਆ ਜਾਂਦਾ ਮਿਲਣ।
ਅੱਛਾ, ਇੱਕ ਗੱਲ ਦੱਸੋ, ਜੇ ਹੁਣ ਯੁੱਧ ਲੜਾਈ ਲੱਗ ਜਵੇ, ਤਾਂ ਪੁਰਾਣੇ ਫੌਜੀਆਂ ਨੂੰ ਬੁਲਾ ਰਹੇ ਹੈ, ਤੇ ਫਿਰ ਚੱਲ ਜੂਗੇ ਤੁਸੀਂ?
ਹਾਂਜੀ। ਹਾਂਜੀ। ਮੈਂ ਜਾ ਸਕਦਾ।
ਹਾਂ।
ਲੇਕਿਨ ਅੱਖਾਂ ਨਹੀਂ।
ਨਹੀਂ, ਉਹ ਤਾਂ ਕੋਈ ਨਹੀਂ, ਉਹ ਤਾਂ ਕਹਿੰਦੇ ਕੰਨ ਤਾਂ ਸੁਣਦਾ ਤਾਂ ਸਹੀ ਤੁਹਾਨੂੰ।
ਅੱਖਾਂ ਦੀ ਲੋੜ ਹੈ।
ਥੋੜ੍ਹਾ ਜਿਹਾ ਗਾਈਡ ਗੂਡ ਕਰ ਦਿਓ, ਅੱਜ ਕੱਲ੍ਹ ਬਹੁਤ ਲੜਾਈ ਦਾ ਮਾਹੌਲ ਬਣਿਆ ਹੋਇਆ।
ਹਾਂ।
ਹਾਂਜੀ।
ਕੋਈ ਨਾ, ਦੇਸ਼ ਪਿੱਛੇ ਜਾਵਾਂਗੇ।
ਜਾਓਗੇ?
ਹਾਂ ਜੀ।
ਲਓ ਜੀ, ਤਾੜੀਆਂ। ਹਾਂ, ਦੇਸ਼ ਪਿੱਛੇ ਜਾਵਾਂਗੇ ਜੀ, ਬਾਪੂ ਜੀ ਕਹਿੰਦੇ ਦੇਸ਼ ਪਿੱਛੇ ਜਾਓਗੇ।
ਜੀ।
ਲਓ ਜੀ, ਇਹ ਤਾਂ ਪ੍ਰਧਾਨ ਮੰਤਰੀ ਤੱਕ ਪਹੁੰਚ ਜਾਣਾ ਤੁਹਾਡਾ ਵੀਡੀਓ। ਹਾਂ, ਉਹਨਾਂ ਨੇ ਕਹਿਣਾ ਦੇਸ਼ ਪਿੱਛੇ ਸਰਦਾਰ ਉਜਾਗਰ ਸਿੰਘ ਜਾਣ ਲਈ ਤਿਆਰ ਹੈ, ਮੁੱਕਰਿਓ ਨਾ ਫਿਰ।
ਮੈਂ ਤਾਂ ਚਲੇ ਜਾਊਂਗਾ ਸਿੱਧੇ ਹੀ।
ਪੱਕਾ?
ਕੱਲ੍ਹ ਹੀ ਚੱਲ ਜਾਊਂਗਾ।
ਬਿਲਕੁਲ, ਹਾਂ, ਕੱਲ੍ਹ ਸ਼ਾਇਦ ਲੋੜ ਵੀ ਪੈ ਜਾਵੇ ਤੁਹਾਡੀ।
ਹਾਂ, ਤਿਆਰ ਹਾਂ।
ਪੁਰਾਣੇ ਸੈਨਿਕਾਂ ਦੀ ਲੋੜ ਹੈਗੀ ਹੈ। ਹਾਂ, ਦੇਖੋ ਜੀ, ਬਾਪੂ ਜੀ ਯੁੱਧ ਲਈ, ਲੜਾਈ ਲਈ ਜਾਣ ਲਈ ਤਿਆਰ ਹੈ। ਪਰ ਇਹ ਦੱਸੋ ਵੀ ਲੜਾਈ ਠੀਕ ਹੈ ਕਿ ਸ਼ਾਂਤੀ ਠੀਕ ਹੈ?
ਮੌਕੇ ਮੌਕੇ ਤੇ ਜੋ ਠੀਕ ਹੈ।
ਅੱਛਾ।
ਕਿਸੇ ਵਿਗੜੇ ਹੋਏ ਸਵਾਰਨਾ ਤਾਂ ਲੜਾਈ ਠੀਕ ਹੈ।
ਹਾਂ।
ਸਮਾਈ ਕਰਨੀ ਹੈ, ਕੰਮ ਚੰਗੇ ਕਰਨੇ ਨੇ, ਸਮਾਈ ਠੀਕ ਹੈ।
ਲੜਾਈ ਸਫਾਈ ਦੋਹੇ ਚਾਹੀਦੀ ਹੈ।
ਚਾਹੀਦੀ ਹੈ।
ਅੱਛਾ, ਤੁਸੀਂ ਤਿਆਰ ਹੈ?
ਹਾਂ ਜੀ।
ਬੇਬੇ ਕਹਿੰਦੀ ਮੈਂ ਜਾਣ ਨਹੀਂ ਦੇਣਾ।
ਇਹ ਕਿਆ, ਕਿੱਥੇ ਜਾਣਾ?
ਨਾਲ ਲੈ ਕੇ ਜਾਣਾ ਬੇਬੇ ਨੂੰ?
ਕੀ ਕਰਨਾ, ਕਿਹਦੇ ਨਾਲ ਜਾਣਾ?
ਹਾਂ, ਲਓ ਜੀ, ਦੇਖੋ ਵੱਡੀ ਗੱਲ ਹੈ ਕਿ ਬਾਪੂ ਜੀ ਦਾ ਜਜ਼ਬਾ ਹੁਣ ਵੀ ਕਾਇਮ ਹੈ। ਬੇਬੇ, ਬਾਪੂ ਕਹਿੰਦਾ ਮੈਂ ਲੜਾਈ 'ਚ ਜਾਣਾ ਹੈ।
ਅੱਛਾ।
ਚੱਲ ਜਾਣ ਫਿਰ?
ਹਾਂ, ਹਾਂ।
ਕਹਿੰਦੇ ਮੈਂ ਲੜਾਈ ਹੋਣੀ ਹੈ ਪਾਕਿਸਤਾਨ ਦੇ ਨਾਲ, ਮੈਂ ਚੱਲ ਜਾਣਾ।
ਅੱਛਾ, ਜਾਵੇ।
ਹੈਂ?
ਜਾਵੇ।
ਪੱਕੀ ਗੱਲ ਹੈ?
ਹਾਂ।
ਹਾਂ, ਫਿਰ ਇਹ ਤਾਂ ਕਹਿੰਦੇ ਮੈਂ ਪਹਿਲਾਂ ਸਭ ਤੇ ਮੂਹਰੇ ਜਾਣਾ।
ਅੱਛਾ।
ਬੁੱਢੇ ਨੇ ਫਾਹਾ ਬੈਠੇ ਨੇ ਫਿਰਦੇ ਨੇ।
ਅੱਛਾ, ਅੱਛਾ, ਤਾਂ ਕਹਿੰਦੇ ਆ ਵੀ ਚੱਲ ਜਾਵੇ। ਨਹੀਂ, ਨਹੀਂ, ਉਹ ਬੇਬੇ ਤਾਂ ਕਹਿੰਦੀ ਸ਼ਾਇਦ ਪੈਨਸ਼ਨ ਹੋਰ ਵੱਧ ਜੂਗੀ, ਮੇਰਾ 500 ਦੀ ਥਾਂ ਤੇ 1000 ਹੋ ਜੂ। ਹਾਂ, ਇਹ ਵੀ ਕਾਰਨ ਹੈ। ਹਾਂ। ਆ ਬੇਬੇ ਨੂੰ ਪੁੱਛੋ ਤਾਂ ਸਹੀ, ਪੈਸੇ ਚਾਹੀਦੇ ਕਾਹਦੇ ਵਾਸਤੇ ਹੈ? ਪੁੱਛਿਆ ਤਾਂ ਹੈ ਨਹੀਂ ਤੁਸੀਂ। ਹੈਂ?
ਬਸ ਇਹ ਪਹਿਲੇ ਬਥੇਰੇ ਇਹਦੇ ਕੋਲ।
ਅੱਛਾ, ਹੈਗੇ ਇਹਦੇ ਕੋਲ?
ਮੈਂ ਇਹਦੇ ਕੋਲ ਮੰਗਦਾ।
ਅੱਛਾ, ਤੁਸੀਂ ਇਹਨਾਂ ਤੋਂ ਮੰਗਦੇ?
ਇਹਦੇ ਕੋਲ ਮੰਗਦੇ।
ਅੱਛਾ, ਆਹ ਵੀ ਗੱਲ ਹੈ ਜੀ। ਬਾਪੂ ਕਹਿੰਦੇ ਮੈਂ ਮੰਗਦਾ ਇੱਥੇ। ਅੱਛਾ, ਬੇਬੇ ਤੋਂ ਤੁਸੀਂ ਪੈਸੇ ਮੰਗਦੇ?
ਹਾਂ ਜੀ।
ਅੱਛਾ, ਜਿਹੜੀ ਪੈਨਸ਼ਨ ਆਉਂਦੀ ਸਭ ਤੋਂ ਪਹਿਲਾਂ ਫਿਰ ਇਹਨਾਂ ਨੂੰ ਦੇ ਦਿੰਦੇ ਤੁਸੀਂ?
ਹਾਂ, ਜਮ੍ਹਾਂ ਕਰਾ ਲਈ ਇਹਦੇ ਕੋਲ।
ਅੱਛਾ, ਜਮ੍ਹਾਂ ਕਰਾ ਦਿੰਦੇ ਇਹਨਾਂ ਕੋਲ?
ਹੋਰ।
ਵਾਹ।
ਘਰ ਦੀ ਘਰ ਵਾ ਫਿਰ ਸਰੀ ਜਾਂਦਾ।
ਅੱਛਾ, ਫਿਰ ਬੇਬੇ ਤੋਂ ਲਈ ਜਾਂਦੇ ਪੈਸੇ?
ਮੰਗ ਲਈ ਦੇ, ਖਜ਼ਾਨਚੀ ਹੈ।
ਬੇਬੇ ਖਜ਼ਾਨਚੀ ਹੈ। ਪੱਕੀ ਗੱਲ ਹੈ ਜੀ ਇਹ?
ਬਿਲਕੁਲ ਜੀ।
ਹੈ ਜੀ?
ਹਾਂਜੀ, ਹਾਂਜੀ।
ਅੱਛਾ।
ਹਾਂਜੀ। ਟਰੰਕ ਨੂੰ ਦੋ ਜਿੰਦੇ ਲਾਏ ਹੋਏ ਆ।
ਅੱਛਾ, ਟਰੰਕ ਨੂੰ ਦੋ ਜਿੰਦੇ ਲਾਏ ਹੋਏ ਆ?
ਬਿਲਕੁਲ, ਹਾਂਜੀ।
ਬਹੂਆਂ ਨੂੰ ਪੁੱਛ ਲਓ, ਦੂਆ ਬੱਚੇ ਬੈਠੇ ਨੇ, ਪੁੱਛ ਲਓ।
ਅੱਛਾ।
ਹਾਂਜੀ।
ਫਿਰ ਤਾਂ ਤੁਸੀਂ ਐਵੇਂ ਨਾਂ ਦੇ ਫੌਜੀ ਹੈ, ਪੈਸੇ ਇੱਧਰ ਜਾ ਰਹੇ ਸਾਰੇ।
ਹਾਂਜੀ, ਹਾਂਜੀ।
ਹੈਂ? ਲਓ ਜੀ। ਅੱਛਾ, ਦੋ ਜਿੰਦੇ, ਬੇਬੇ, ਟਰੰਕ ਨੂੰ ਦੋ ਜਿੰਦੇ ਲਾਏ ਹੋਏ ਕਹਿੰਦੇ ਹੈ।
ਆਹੋ।
ਠੀਕ ਹੈ, ਠੀਕ ਹੈ, ਠੀਕ ਹੈ।
ਉਹ ਜਿੰਦੇ ਦੀ ਕੁੰਜੀਆਂ ਮੈਂ ਇਹਨਾਂ ਕੋਲ ਦਿੱਤੀਆਂ ਹੋਈਆਂ।
ਹਾਂਜੀ।
ਜਿੰਦੇ ਰਹੇ ਮੇਰੇ।
ਹਾਂ।
ਕੁੰਜੀਆਂ ਇਹਨਾਂ ਦੀਆਂ।
ਲਓ ਜੀ, ਦੇਖੋ, ਅਸੀਂ ਤਾਂ ਹਾਸਾ ਠੱਠਾ ਕਰ ਰਹੇ ਹਾਂ ਬਾਪੂ ਜੀ, ਠੀਕ ਹੈ। ਬੇਬੇ ਦੇਖੋ ਬੜੀ ਖੁਸ਼ੀ ਨਾਲ ਸਾਰੀਆਂ ਗੱਲਾਂ ਸੁਣ ਰਹੇ ਹੈ। ਹਾਂ। ਅੱਜ ਬੜੀ ਵੱਡੀ ਗੱਲ ਹੈ ਕਿ ਅੱਜ ਦੇ ਦਿਨ ਜਿਹੜਾ ਅਸੀਂ ਵੀਡੀਓ ਬਣਾ ਰਹੇ ਹਾਂ 31 ਮਈ 2025 ਨੂੰ, ਔਰ ਬੇਬੇ 100 ਸਾਲ ਤੋਂ ਵੱਧ ਹੈ, ਔਰ ਪਿਛਲੀ ਵਾਰ ਜਦੋਂ ਆਏ ਸੀਗੇ ਬੜੇ ਮੱਧਮ ਜਿਹੇ ਲੱਗ ਰਹੇ ਸੀਗੇ, ਅੱਜ ਤਾਂ ਪੂਰੇ ਸੁਚੇਤ ਬੈਠੇ ਹੈ। ਕਮਾਲ ਕਰਤੀ ਜੀ, ਬਹੁਤ ਵਧੀਆ। ਬੇਬੇ।
ਹਾਂ।
ਵਿਆਹ ਦੀ ਗੱਲ ਕੋਈ ਯਾਦ ਹੈ ਤੁਹਾਨੂੰ?
ਨਹੀਂ।
ਭੁੱਲ ਗਏ?
ਹਾਂ।
ਤੁਹਾਡੇ ਵਿਆਹ ਦੀ?
ਸਭ ਭੁੱਲ ਗਏ।
ਅੱਛਾ, ਪਿਓਕੇ ਕਿੱਥੇ ਸੀ ਤੁਹਾਡੇ?
ਨਗਨੌਰ ਤੇ।
ਹਾਂ, ਯਾਦ ਹੈ ਸਾਰਾ ਕੁਝ। ਆਹ ਦੇਖੋ, ਆਪਾਂ ਹੁਣ ਏਦਾਂ ਸ਼ੁਰੂ ਕਰ ਲੈਣਾ ਹੁਣੇ ਹੁਣੇ। ਕਈ ਵਾਰ ਨਾ ਸਾਨੂੰ ਕਹਿੰਦੇ ਕਿ ਬਜ਼ੁਰਗ ਜੀ ਬੋਲਦੇ ਨਹੀਂ ਹੈ, ਇਹ ਜੀ ਬੈੱਡ ਰਿਡਨ ਹੈਗੇ ਆ ਜੀ, ਇਹ ਗੱਲ ਨਹੀਂ ਕਰ ਪਾਉਂਦੇ। ਆਮ ਪਿੰਡਾਂ 'ਚ ਕਈ ਵਾਰ ਅਸੀਂ ਜਾਂਦੇ ਹਾਂ, ਪਰ ਜਦੋਂ ਅਸੀਂ ਬੇਬੇ ਤੋਂ ਕਿਸੇ ਤੋਂ ਪੁੱਛੀਏ ਪਿਓਕੇ ਕਿੱਥੇ ਹੈ, ਤਾਂ ਜਦੇ ਬੋਲ ਪੈਂਦੇ ਆ। ਬੇਬੇ, ਇੱਕ ਵਾਰੀ ਫੇਰ ਦੱਸਿਓ, ਪਿਓਕੇ ਕਿੱਥੇ ਹੈ?
ਨਗਨੌਰ ਹੈ।
ਉਹ ਕਿੱਥੇ ਪੈਂਦਾ?
ਔਰ ਕਰਾਲੀ ਕੋਲ।
ਕਰਾਲੀ ਕੋਲ।
ਹਾਂ।
ਅਬ ਕਦ ਗਏ ਸੀ ਪਿਛਲੀ ਵਾਰ?
ਕਦੀ ਗਈ ਹੋਈ ਹੁਣ ਤਾਂ।
ਅੱਛਾ।
ਹਾਂ, ਹੁਣ ਤਾਂ ਬਿਮਾਰ ਹੈ।
ਅੱਛਾ, ਨਹੀਂ, ਹੁਣ ਤਾਂ ਠੀਕ ਹੈ ਤੁਸੀਂ। ਕਿਆ ਬਿਮਾਰ ਹੈ? ਲਿਆਓ, ਤੁਹਾਡੀ ਨਬਜ਼ ਚੈੱਕ ਕਰੀਏ। ਇੱਧਰ ਲਿਆਓ ਜੀ, ਕੈਮਰਾ ਪਾਓ, ਬੇਬੇ ਦੀ ਨਬਜ਼ ਚੈੱਕ ਕਰਦੇ ਆਪਾਂ। ਲਿਆਓ, ਨਬਜ਼ ਚੈੱਕ ਕਰਾਓ। ਆ ਠੀਕ ਤਾਂ ਹੈ ਤੁਸੀਂ?
ਠੀਕ ਹੈ, ਠੀਕ ਹੈ।
ਰੋਟੀ ਖਾਂਦੇ?
ਹਾਂ।
ਹੈਂ?
ਹਾਂ।
ਭੁੱਖ ਸਹੀ ਲੱਗਦੀ ਹੈ?
ਸਹੀ ਲੱਗਦੀ।
ਨੀਂਦ ਸਹੀ ਆਉਂਦੀ ਹੈ?
ਹਾਂ।
ਤਾਂ ਸਹੀ ਤਾਂ ਹੈ ਤੁਸੀਂ, ਠੀਕ ਤਾਂ ਹੈ, ਹੋਰ ਕੀ ਚਾਹੀਦਾ? ਬੱਚੇ, ਪਰਿਵਾਰ ਵਾਲੇ ਸੇਵਾ ਕਰਦੇ?
ਹਾਂ।
ਸਾਰੇ?
ਸਾਰੇ ਕਰਦੇ ਆ।
ਸਾਰੇ ਕਰਦੇ ਆ ਨਾ?
ਹਾਂ।
ਹਾਂ, ਹੋਰ ਕੀ ਚਾਹੀਦਾ ਜੀ?
ਹਾਂਜੀ।
ਸਾਰਾ ਟੱਬਰ ਸੇਵਾ ਕਰਨ ਵਾਲਾ ਜੀ। ਅੱਜ ਤਾਂ ਸਾਰੇ ਜਣੇ ਇਕੱਠੇ ਹੋਏ ਆ। ਹੁਣ ਦੱਸੋ ਫਿਰ, ਹੋਰ ਕੋਈ ਗੱਲਾਂ ਬਾਤਾਂ ਕਰੀਏ ਕਿ ਆਰਾਮ ਕਰਨਾ ਹੁਣ?
ਆਰਾਮ ਕਰਨਾ ਹੁਣ ਤਾਂ ਬਸ।
ਅੱਛਾ, ਹੁਣ ਆਰਾਮ ਕਰਨਾ ਹੈ।
ਗੱਲਾਂ ਬਾਤਾਂ ਕਰੋ ਜੀ।
ਹਾਂ, ਲਓ ਜੀ, ਬੇਬੇ ਤੇ ਬਾਪੂ ਜੀ ਦੇ ਨਾਲ ਅਸੀਂ ਕਾਫੀ ਗੱਲਾਂ ਬਾਤਾਂ ਕੀਤੀਆਂ। ਬਾਪੂ ਜੀ ਨੇ ਆਪਣਾ ਆਰਮੀ ਦੀ ਜਿਹੜਾ ਪਿਛੋਕੜ ਦੱਸਿਆ, ਉਸ ਦੇ ਉੱਤੇ ਕਰਿਓ ਕਮੈਂਟ, ਤੇ ਬੇਬੇ ਜੀ ਦੀ ਕੋਈ ਗੱਲ ਤੁਹਾਨੂੰ ਬਹੁਤ ਵਧੀਆ ਲੱਗੀ, ਉਸ ਦੇ ਉੱਤੇ ਕਮੈਂਟ ਕਰਿਓ ਜੀ। ਪਰਿਵਾਰ ਦੇ ਉੱਤੇ ਵੀ ਜ਼ਰੂਰ ਕਮੈਂਟ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ ਔਰ ਲੋਕਾਂ ਤੱਕ ਪਹੁੰਚਾਓ। ਦੁਨੀਆ ਭਰ ਦੇ ਵਿੱਚ ਪੰਜਾਬੀ ਵਸਦੇ ਆ, ਉਹਨਾਂ ਤੱਕ ਪਹੁੰਚਾਓ ਜੀ। ਦੇਖੋ ਜੀ, ਅਸੀਂ ਕਾਮਨਾ ਕਰਦੇ ਹਾਂ ਕਿ ਜਿਹੜੇ ਸਾਡੇ ਵੀਡੀਓਜ਼ ਦੇਖ ਰਹੇ ਨੇ ਔਰ ਦੁਨੀਆ ਭਰ ਦੇ ਵਿੱਚ ਵਸਦੇ ਪੰਜਾਬੀ, ਉਹ ਸਿਹਤਯਾਬ ਰਹਿਣ, ਪੀਸਫੁਲੀ ਰਹਿਣ ਅਤੇ ਤਰੱਕੀਆਂ ਕਰਨ। ਇਹੀ ਵਾਹਿਗੁਰੂ ਅੱਗੇ, ਪਰਮਾਤਮਾ ਅੱਗੇ, ਸਰਵ ਸ਼ਕਤੀਮਾਨ ਪਰਮਾਤਮਾ ਅੱਗੇ, ਅੱਲਾਹ ਤਾਲਾ, ਜੋ ਨਾਂ ਜਿਹੜੇ ਮਰਜ਼ੀ ਰੱਖ ਦਿਓ, ਉਹਨਾਂ ਅੱਗੇ ਅਰਦਾਸ ਕਰਦੇ ਆ ਕਿ ਪੰਜਾਬੀ ਸੁੱਖ ਸ਼ਾਂਤੀ ਦੇ ਨਾਲ ਰਹਿਣ ਜੀ। ਵੀਡੀਓ ਕਿੱਦਾਂ ਦਾ ਲੱਗਿਆ, ਇਸ ਗੱਲ ਦੇ ਉੱਤੇ ਵੀ ਕਰਿਓ ਕਮੈਂਟ ਜੀ।